ਮਾਨਯੋਗ ਪੁਲਿਸ ਕਮਿਸ਼ਨਰ ਮਿਸਰ ਸਦਾ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੇ ਹਦਾਇਤਾਂ ਅਨੁਸਾਰ ਸੀਆਈਏ 2 ਦੀ ਟੀਮ ਨੇ ਅ ਪਿਛਲੇ ਦਿਨੀ 12 ਤਰੀਕ ਨੂੰ 1 ਕਿਲੋ ਹਿਰੋਇਨ ਇੱਕ ਸਪਲੈਂਡਰ ਮੋਟਰਸਾਈਕਲ ਹਿਰਾਸਤ ਦੇ ਲਿੱਤਾ ਤੇ ਰਿਕਵਰ ਕੀਤੀ 1 ਕਿਲੋ ਹਿਰੋਇਨ ਉਹਦੇ ਦੋ ਦੋਸ਼ੀ ਨੇ ਇੱਕ ਦਾ ਨਾਮ ਹੈ ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਅਲਾਈਸ ਗੋਪੀ ਤੇ ਦੂਸਰੇ ਦਾ ਨਾਮ ਹੈ ਕੁੰਨਨ ਸਿੰਘ son of ਦੰਨਾ ਸਿੰਘ ਇਹ ਦੋਨੋਂ ਅਜਨਾਲਾ ਅ ਅੰਮ੍ਰਿਤਸਰ ਰੂਰਲ ਅਜਨਾਲਾ ਦੇ ਰਹਿਣ ਵਾਲੇ ਹੈ ਤੇ ਜਿਹੜਾ ਗੁਰਪ੍ਰੀਤ ਸਿੰਘ ਹੈ ਉਹ ਤਕਰੀਬਨ 8ਵੀਂ ਕਲਾਸ ਤੱਕ ਪੜਿਆ ਹੈ ਤੇ ਜਿਹੜਾ ਕੰਨਨ ਸਿੰਘ ਹੈ ਉਹ ਅਨਪੜੀ ਹੈ ਤੇ ਦੋਨੋਂ ਲੇਬਰ ਦਾ ਕੰਮ ਕਰਦੇ ਆ ਤੇ ਆਪਣਾ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਇਹਨਾਂ ਕੋਲ ਕੋਈ ਨਸ਼ੇਲੀ ਪ੍ਰਦਾਤ ਹੋ ਸਕਦਾ ਹੈ ਤੇ ਇਹਨਾਂ ਨੂੰ ਅਸੀਂ ਮਾਲ ਬਾਈਪਾਸ ਦੇ ਲਾਗੇੋਂ ਗ੍ਰਿਫਤਾਰ ਕੀਤਾ ਦੋਨਾਂ ਨੂੰ ਜਿਹੜਾ ਆਪਣਾ ਗੁਰਪ੍ਰੀਤ ਸਿੰਘ ਹੈ ਉਹਦੀ 24 ਸਾਲ ਦੇ ਲਾਗੇ ਤੱਕ ਦੀ ਉਮਰ ਤੇ ਆਪਣਾ ਕੁੰਨਨ ਸਿੰਘ ਦੀ ਹੈਗੀ ਹੈ 55 ਸਾਲ ਦੇ ਲਾਗੇ ਤੱਕ ਹੀ ਤੇ 2022 ਦੇ ਵਿੱਚ ਕੰਨਨ ਸਿੰਘ ਤੇ ਵੀ ਇੱਕ 302 ਦਾ ਪਰਚਾ ਅੰਮ੍ਰਿਤਸਰ ਰੂਰਲ ਅ ਦਰਜ ਰਿਸਟਰ ਹੋਇਆ ਸੀਗਾ ਤੇ ਜਿਹੜੀ ਹੈ ਹੀਰੋਇਨ ਹੈਗੀ ਹੈ ਇਹ ਬੇਸਿਕਲੀ ਕ੍ਰਾਸ ਬਾਰਡਰ ਪਾਕਿਸਤਾਨ ਤੋਂ ਡਰੋਨਸ ਦੇ ਥਰੂ ਮੰਗਵਾਂਦੇ ਆ ਫਿਰ ਇੱਥੇ ਅੱਗੇ ਸੈਲਵੀ ਕਰਦੇ ਆ ਤੇ ਜਿਹੜੇ ਮੋਟਰਸਾਈਕਲ ਤੇ ਜਾ ਰਹੀ ਸੀ ਸਪਲੈਂਡਰ ਮੋਟਰਸਾਈਕਲ ਉਹ ਵੀ ਅਸੀਂ ਕਬਜ਼ੇ ਚ ਲੈ ਲਿਆ ਤੇ ਇਸ ਰਿਕਵਰੀ ਦਾ ਸੀ ਪਰਚਾ ਪੀਐਸ ਕੈਂਟ ਦਿੱਤਾ ਹੈ ਐਫਆਈ ਨੰਬਰ 5 121 2025 ਨੂੰ ਅੰਡਰ ਸੈਕਸ਼ਨ 21 29 685 ਐਨਡੀਪੀਐਸ ਐਕਟ ਪੀਐਸ ਕੰਟੋਰਨਮੈਂਟ ਅੰਮ੍ਰਿਤਸਰ ਧੰਨਵਾਦ ਹਲੇ ਅਸੀਂ ਇਹਨਾਂ ਦਾ 2 ਦਿਨ ਦਾ ਰਿਮਾਂਡ ਲਿੱਤਾ ਤੇ ਅਸੀਂ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਵੀ ਕਰ ਰਹੇ ਹਾਂ ਐਕਸਪਲੋਰ ਕਰ ਰਹੇ ਹਾਂ ਤੇ ਜੋ ਵੀ ਸਾਨੂੰ ਅੱਗੇ ਪਤਾ ਚੱਲੇਗਾ ਅਸੀਂ ਤੁਹਾਡੇ ਤੱਕ ਲਿਆਵਾਂਗੇ ਸਰ ਜਿਹੜੀ ਸਾਨੂੰ ਦੇ ਵੇਚਣ ਜਾ ਰਹੇ ਸੀ ਸਰ ਇਹ ਤਾਂ ਉਹਨਾਂ ਕੀ ਨਹੀਂ ਆ ਜੀ ਹਾਂਜੀ ਆਬਵੀਅਸਲੀ ਜੇ 1 ਕਿਲੋ ਹੀਰੋਇਨ ਨਾ ਤੇ ਜਿਹੜੀ ਆਬਵੀਅਸਲੀ 1 ਕਿਲੋ ਹੀਰੋਇਨ ਸੈਲਫ ਕੰਜ਼ਮਪਸ਼ਨ ਲਈ ਤਾਂ ਹੋ ਨਹੀਂ ਸਕਦੀ ਅੱਗੇ ਅੱਗੇ ਉਹ ਹੀ ਅਸੀਂ ਕਹਦੇ ਕਿ ਅੱਗੇ ਪਿੱਛੋਂ ਕਿਹਦੇ ਤੋਂ ਮੰਗਵਾਉਂਦੇ ਸੀ ਕਿਵੇਂ ਮੰਗਵਾਉਂਦੇ ਸੀ ਤੇ ਅੱਗੇ ਕਿਹਨੂੰ ਵੇਚ ਵੇਚਣ ਜਾ ਰਹੇ ਸੀ ਉਹ ਵੀ ਅਸੀਂ ਹਾਲੇ ਇਹਨਾਂ ਦੀ ਇੰਟੈਗ੍ਰੇਸ਼ਨ ਕਰ ਰਹੇ ਹਾਂ ਜੀ ਇਹ ਇਹਨਾਂ ਦੀ ਸਰ ਹਾਂਜੀ ਇਹਨਾਂ ਦੀ ਸੀ ਜੀ ਬਾਈਕ ਦਾ ਸੀ ਆਰਟੀ ਆਫਿਸ ਤੋਂ ਅਸੀਂ ਲੈ ਰਹੇ ਹਾਂ ਡਾਟਾ ਪਿਛਲੇ ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਸੀ ਹਾਲੇ ਜਿਵੇਂ ਮੈਂ ਤੁਹਾਨੂੰ ਦੱਸਿਆ ਟੂ ਅ ਰਲੀ ਟੂ ਸੇ ਹਾਲੇ ਅਸੀਂ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਲੱਗਾ ਸਰ ਆ ਵੀ ਨਸ਼ਾ ਨਸ਼ਾ ਕਰਨ ਦੇ ਆਬੀ ਗਏ ਉਹ ਅਸੀਂ ਇਹਨਾਂ ਦਾ ਮੈਡੀਕਲ ਕਰਾਇਆ ਉਹਦੀ ਰਿਪੋਰਟ ਹਾਲੇ ਆਣੀ ਬਾਕੀ ਹੈ ਕੋਈ ਕੈਂਪ ਬੈਗ ਦੇ ਨਾਲ ਕੁਝ ਰਿਲੇਟਡ ਕੁਝ ਨਾ ਹੋਵੇ ਕੋਈ ਡਾਟਾ ਕੁਝ ਤੁਸੀਂ ਗੈਂਗ ਨਹੀਂ ਹਾਲੇ ਗੈਂਗ ਦਾ ਹਾਲੇ ਕੋਈ ਸਾਹਮਣੇ ਨਹੀਂ ਆਇਆ ਪਰ ਅਸੀਂ ਰਿਮਾਂਡ ਦੇ ਵਿੱਚ ਵਿੱਚ ਅਸੀਂ ਇਹਨਾਂ ਦਾ ਕਰਨਾ ਸੀ ਇਸ ਤਰ੍ਹਾਂ ਸਰਕਰਕ ਬਿਲਕੁਲ ਅਨਪੜ੍ਹ ਨੇ ਇਸ ਤੋਂ ਇਲਾਵਾ ਇਹ ਹੋਰ ਵੀ ਕੋਈ ਕੰਮ ਕਰਦੇ ਸੀ ਇਹ ਲੇਬਰ ਦਾ ਜੀ ਲੀਬਰਲ ਕੰਪਟਿਟਰ ਹਾਂਜੀ ਤੇ ਇਹਨਾਂ ਦੇ ਜਿਹੜੇ ਲਿੰਕ ਦਾ ਪਤਾ ਲੱਗਾ ਜਿਹੜੇ ਬ੍ਰਾਊਸ ਬਾਰਡਰ ਦੇ ਨਾਲ ਸੀ ਨਹੀਂ ਉਹ ਹਾਲੇ ਅਸੀਂ ਰਿਮਾਂਡ ਵਿੱਚ ਵਿੱਚ ਹਾਲੇ ਕਰ ਰਹੇ ਕੋਈ ਇਨਫੋਰਮੇਸ਼ਨ ਹਾਲੇ ਤੱਕ ਕੋਈ ਨਹੀਂ ਸਰ ਪਰ ਆਬਵੀਅਸਲੀ ਜੇ ਪਾਕਿਸਤਾਨ ਤੋਂ ਮੰਗਾ ਰਹੇ ਹੈ ਤੇ ਇਹ ਇਹਦੇ ਵਿੱਚ ਲੱਗਦਾ ਵੀ ਜਿਹੜਾ ਇੱਕ ਸੋਸ਼ਲ ਮੀਡੀਆ ਮੀਡੀਏਟਰ ਹੋ ਸਕਦਾ ਹੈ ਇਸ ਲਿੰਕ ਜਿਹੜੇ ਇਹਨਾਂ ਦੇ ਜਿਹੜੇ ਉਹਨਾਂ ਦੇ ਨਾਲ ਹੈਗੇ ਨੇ ਦੇਖੋ ਸੋਸ਼ਲ ਮੀਡੀਆ ਵੀ ਹੋ ਸਕਦਾ ਹੈ ਜਿਹੜੀ ਅੱਜ ਕੱਲ ਆਪਸ ਦੇ ਥਰੂ ਕਾਲਸ ਚੱਲਦੀਆਂ ਜਿਹੜੀ ਵੱਖਰੀ ਵੱਖਰੀ ਐਪਸ ਹੈਗੀਆਂ ਲੈਪਟਾਪ ਤੇ ਵੀ ਹੁੰਦੀਆਂ ਹੋਰ ਸਾਰੇ ਪਾਸੇ ਉਨੇ ਥਰੂ ਵੀ ਹੋ ਸਕਦਾ ਹੈ ਮੈਨਲੀ ਵੀ ਐਕਸਪਲੋਰਿੰਗ 올 ਦਾ ਆਪਸ਼ਨਸ ਤੇ ਹੋਰ ਵੀ ਲੋਕ ਲੱਗਦਾ ਵੀ ਇਹਦੇ ਨਾਲ ਜੁੜੇ ਹੋਣਗੇ ਓਬਵੀਅਸਲੀ ਹੋਣਗੇ 1 ਕਿਲੋ ਜਿਹਨੂੰ ਅੱਗੇ ਪ੍ਰੋਵਾਈਡ ਕਰ ਰਹੇ ਹੈ ਜਾਂ ਜਿਹਦੇ ਕੋਲੋਂ ਲੈ ਕੇ ਆਏ ਆ ਓਬਵੀਅਸਲੀ ਜੁੜੇ ਹੋਣਗੇ ਸਰ ਇਹ